ਗੁਰੂ ਗ੍ਰੰਥ ਸਾਹਿਬ ਦੀ ਪਾਵਨ ਹਜ਼ੂਰੀ ਦੇ ਵਿੱਚ ਜੁੜ ਬੈਠੀ ਸਾਧ ਸੰਗਤ ਜੀਓ, ਗੱਜ ਵੱਜ ਕੇ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰਵਿਦਾਸ ਜੀ ਦਾ ਦਿਹਾੜਾ ਅੱਜ ਆਪਾਂ ਸਾਰੇ ਭਾਈਚਾਰਕ ਤੌਰ ਦੇ ਉੱਤੇ ਮਿਲ ਕੇ ਮਨਾ ਰਹੇ ਹਾਂ। ਧਿਆਨ ਨਾਲ ਸੁਣਨਾ, ਰਵਿਦਾਸ ਜੀ ਨੇ ਕੀ ਕਿਹਾ ਸੀ ਕਿ ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸਮ ਬਸੇ, ਰਵਿਦਾਸ ਹੋਵੇ ਪ੍ਰਸੰਨ। ਰਵਿਦਾਸ ਜੀ ਨੇ ਕਿਹਾ ਕਿ ਜਿੱਥੇ ਸਭ ਨੂੰ ਬਰਾਬਰ ਦਾ ਹੱਕ ਮਿਲਣਾ ਚਾਹੀਦਾ ਹੈ, ਕੋਈ ਭੁੱਖਾ ਨਾ ਰਵੇ, ਕੋਈ ਪਿਆਸਾ ਨਾ ਰਵੇ, ਜਿੱਥੇ ਛੋਟੇ ਵੱਡੇ ਸਾਰੇ ਇੱਕ ਹੋਣ, ਕੋਈ ਜਾਤ ਪਾਤ, ਕੋਈ ਊਚ ਨੀਚ, ਕੋਈ ਛੋਟੇ ਵੱਡੇ ਦਾ ਵਖਰੇਵਾਂ ਨਾ ਹੋਵੇ। ਤਾਂ ਦੂਜੇ ਪਾਸੇ ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਨੀਚਾਂ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੇ ਸੰਗ ਸਾਥ, ਵੱਡਿਆਂ ਸਿਉ ਕਿਆ ਰੀਸ। ਨਾਨਕ ਪਾਤਸ਼ਾਹ ਕਹਿੰਦੇ ਵੀ ਨੀਚਾਂ ਅੰਦਰ ਨੀਚ ਜਾਤ, ਜਿਹੜੇ ਸਭ ਤੋਂ ਨੀਵੇਂ ਨੇ ਮੈਂ ਉਹਨਾਂ ਨਾਲ ਹੈ। ਅੱਗੇ ਕਹਿੰਦੇ ਆ ਨੀਚਾਂ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ, ਜਿਹੜੇ ਉਦੋਂ ਵੀ ਨੀਚੇ ਆ, ਉਦੋਂ ਵੀ ਨੀਵੇਂ। ਕਿਹੜੇ? ਜਿਹੜੇ ਅਛੂਤ ਨੇ, ਜਿਨ੍ਹਾਂ ਨੂੰ ਹੱਥ ਲਾਉਣਾ ਵੀ ਗੁਨਾਹ ਸਮਝਿਆ ਜਾਂਦਾ ਸੀ, ਪਾਪ ਸਮਝਿਆ ਜਾਂਦਾ ਸੀ, ਜਿਨ੍ਹਾਂ ਦਾ ਪਰਛਾਵਾਂ ਲੈਣਾ ਵੀ ਗੁਨਾਹ ਸਮਝਿਆ ਜਾਂਦਾ ਸੀ। ਤਾਂ ਗੁਰੂ ਨਾਨਕ ਪਾਤਸ਼ਾਹ ਨੇ ਕਿਹਾ ਕਿ ਭਾਈ ਉਹ ਮੇਰੇ ਆ ਤੇ ਮੈਂ ਉਹਨਾਂ ਦਾ, ਮੈਂ ਉਹਨਾਂ ਨਾਲ ਆ। ਸਾਡੇ ਗੁਰੂ ਆਰੋਗਿਆ ਭਾਈ। ਲੈ ਚੱਲਦਾ ਚੱਲਿਆ ਨਹੀਂ ਬਈ, ਚੱਲ ਪਿਆ। ਪਰ ਅੱਜ ਦੁੱਖ ਦੀ ਗੱਲ ਇਹ ਆ ਕਿ ਅਸੀਂ ਆਪਣੇ ਗੁਰੂ, ਆਪਣੇ ਰਹਿਬਰ, ਆਪਣੇ ਮੁਰਸ਼ਿਦ ਵੰਡ ਲਏ। ਰਵਿਦਾਸ ਜੀ ਇਹ ਕਹਿੰਦੇ, ਰਵਿਦਾਸ ਜੀ ਇਹ ਕਹਿੰਦੇ ਗੁਰੂ ਰਵਿਦਾਸ ਸਾਡਾ, ਮਜ਼੍ਹਬੀ ਸਿੱਖ ਕਹਿੰਦੇ ਭਾਈ ਜੈਤਾ ਸਾਡਾ, ਛੀਂਬੇ ਕਹਿੰਦੇ ਨਾਮਦੇਵ ਸਾਡਾ, ਮਹਿਰੇ ਕਹਿੰਦੇ ਮੋਤੀ ਮਹਿਰਾ ਸਾਡਾ, ਜੱਟ ਕਹਿੰਦੇ ਧੰਨਾ ਭਗਤ ਸਾਡਾ।
ਆ ਮੈਂ ਪਿੱਛੇ ਜਿਹੇ ਸੁਣ ਰਿਹਾ ਸੀਗਾ ਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਇੱਕ ਭਗਤ ਰਵਿਦਾਸ ਦੀ, ਗੁਰੂ ਰਵਿਦਾਸ ਦੀ ਬਾਣੀ ਨੂੰ ਅੱਡ ਕਰਕੇ ਉਹਨੂੰ ਅੰਮ੍ਰਿਤ ਬਾਣੀ ਦਾ ਨਾਂ ਦੇ ਦਿੱਤਾ ਗਿਆ। ਸਾਡੇ ਗੁਰੂਆਂ ਨੇ ਸਾਰੇ ਮਹਾਂਪੁਰਸ਼ਾਂ ਦੀ ਬਾਣੀ ਨੂੰ ਇੱਕੋ ਥਾਂ ਦਰਜ ਕਰਕੇ ਗੁਰੂ ਗ੍ਰੰਥ ਸਾਹਿਬ ਦਾ ਦਰਜਾ ਦਿੱਤਾ ਕਿ ਇੱਥੇ ਕੋਈ ਛੋਟਾ ਵੱਡਾ ਨਹੀਂ, ਕੋਈ ਊਚ ਨੀਚ ਨਹੀਂ, ਕੋਈ ਭੇਦਭਾਵ ਨਹੀਂ, ਸਾਰੇ ਬਰਾਬਰ ਹੈ ਤੇ ਸ਼ਬਦ ਤੁਹਾਡਾ ਗੁਰੂ ਆ। ਤੇ ਆਪਾਂ ਕੀ ਕਰ ਰਹੇ ਆ? ਆਪਾਂ ਵੰਡ ਲਏ ਇੱਕ ਚਾਰ ਚੁਫੇਰੇ ਲਾਈਨਾਂ ਖਿੱਚ ਲਈਆਂ ਵੀ ਨਹੀਂ ਭਾਈ ਇਹ ਸਾਡਾ, ਇਹ ਸਾਡਾ। ਪਿੰਡ ਵਾਲਿਓ, ਆਪਾਂ ਰਵਿਦਾਸ ਜੀ ਦਾ ਦਿਹਾੜਾ ਇੱਥੇ ਮਨਾਉਂਦੇ ਆ ਧਰਮਸ਼ਾਲਾ 'ਚ, ਆਪਾਂ ਭਾਈ ਜੀਵਨ ਜੀ ਦਾ ਦਿਹਾੜਾ ਉਹ ਪਹਿਲੀ ਧਰਮਸ਼ਾਲਾ 'ਚ ਮਨਾਉਂਦੇ ਆ। ਆਪਾਂ ਕਦੇ ਸੋਚਿਆ ਸਮੁੱਚੇ ਪਿੰਡ ਨੇ ਵੀ ਆਪਾਂ ਗੁਰਦੁਆਰੇ ਕਿਉਂ ਨਹੀਂ ਮਨਾਉਂਦੇ? ਜੇ ਗੁਰੂ ਨਾਨਕ ਦੇਵ ਜੀ ਦਾ ਦਿਹਾੜਾ, ਗੁਰੂ ਗੋਬਿੰਦ ਸਿੰਘ ਜੀ ਦਾ ਦਿਹਾੜਾ, ਗੁਰੂ ਤੇਗ ਬਹਾਦਰ ਜੀ ਦਾ ਦਿਹਾੜਾ ਆਪਾਂ ਗੁਰੂ ਘਰ ਮਨਾਉਂਦੇ ਆ, ਤੇ ਫਿਰ ਆਪਾਂ ਇਹ ਵੰਡੀਆਂ ਕਿਉਂ ਪਾਈ ਬੈਠੇ ਆ? ਆਹ ਜਿਹੜੇ ਹਾਲਾਤ ਬਣੀ ਜਾਂਦੇ ਆ ਨਾ, ਆਪਾਂ ਦੇਖ ਰਹੇ ਆ ਦਿਨੋਂ ਦਿਨ। ਹੁਣ ਆਹ ਮੇਰੇ ਸਾਹਮਣੇ ਤਸਵੀਰ ਪਈ ਆ, ਫੁੱਲ ਪਾਏ ਹੋਏ ਨੇ। ਮੈਂ ਰੋਪੜੋਂ ਆਇਆ, ਰਾਤ ਉਧਰ ਪਾਣੀਆਂ ਦਾ ਵਹਿਣ ਸ਼ੁਰੂ ਕੀਤਾ ਸੀ ਸਤਲੁਜ ਤੋਂ, ਜਿੱਥੇ ਪਾਣੀਆਂ ਜ਼ਹਿਰ ਪੈਂਦੀ ਆ। ਮੈਂ ਚਾਰ ਪੰਜ ਦਿਨ ਰੋਪੜ ਲਾ ਕੇ ਆਇਆ, ਬਹੁਤ ਵੱਡੇ ਵੱਡੇ ਨਗਰ ਕੀਰਤਨ ਉੱਥੇ ਕੱਢੇ ਗਏ ਲੋਕਾਂ ਦੁਆਰਾ। ਮੂਰਤੀ ਬਣਾਈ ਹੋਈ ਹੈ ਪੱਥਰ ਦੀ ਰਵਿਦਾਸ ਜੀ ਦੀ, ਮਾਲਾ ਪਾਈ ਹੋਈ ਹੈ ਤੇ ਨਗਰ ਕੀਰਤਨ ਨਿਕਲ ਰਹੇ ਨੇ। ਤਾਂ ਰਵਿਦਾਸ ਜੀ ਕਹਿੰਦੇ ਨੇ, ਦੇਹਰਾ ਅਤੇ ਮਸੀਤ ਮੈਂ ਰਵਿਦਾਸ ਨਾ ਸੀਸ ਨਿਵਾਏ। ਰਵਿਦਾਸ ਜੀ ਕਹਿੰਦੇ ਵੀ ਅਸੀਂ ਮੜੀਆਂ ਮਸਾਣਾਂ ਤੇ ਅਸੀਂ ਮੂਰਤੀਆਂ ਦੇ ਅੱਗੇ ਸੀਸ ਨਹੀਂ ਨਿਵਾਉਣਾ, ਤੇ ਅਸੀਂ ਮੂਰਤੀਆਂ ਬਣਾ ਕੇ ਤੁਰ ਪਏ। ਅਸੀਂ ਪੜਾਕੇ ਪਾਤੇ, ਅਸੀਂ ਖੀਰ ਦਾ ਲੰਗਰ ਲਾਤਾ, ਜਲੇਬੀਆਂ ਕੱਢ ਲਈਆਂ, ਇੱਕ ਦਿਨ ਦੇ ਇੱਕ ਸਾਲ ਦੇ ਵਿੱਚ ਇੱਕ ਦਿਨ ਮਨਾ ਲਿਆ, ਬਸ ਅਸੀਂ ਇੱਥੇ ਹੀ ਖੁਸ਼ ਹੋ ਜਾਂਦੇ ਹਾਂ। ਕੀ ਅਸੀਂ ਉਹਨਾਂ ਦੀ ਵਿਚਾਰਧਾਰਾ, ਉਹਨਾਂ ਦੀ ਸੋਚ, ਉਹਨਾਂ ਰਹਿਬਰਾਂ ਦੇ, ਉਹਨਾਂ ਗੁਰੂਆਂ ਦੇ ਸਿਧਾਂਤਾਂ ਤੇ ਚੱਲੇ ਆ? ਬਸ ਅੱਜ ਤਾਂ ਆਪਾਂ ਇੱਥੋਂ ਆ ਭੋਗ ਪੈ ਗਏ ਆ, ਪ੍ਰਸ਼ਾਦਾ ਛਕੋਗੇ, ਆਪੋ ਆਪਣੇ ਕੰਮਾਂ ਤੇ ਹੋ ਜਾਓਗੇ। ਅਸੀਂ ਉਹ ਵਿਚਾਰਧਾਰਾ ਨੂੰ ਨਾ ਅਸੀਂ ਸਮਝਣਾ, ਨਾ ਅੱਗੇ ਲੈ ਕੇ ਤੁਰਨਾ। ਤੇ ਦੁਸ਼ਮਣ ਲਗਾਤਾਰ ਵੰਡੀਆਂ ਪਾਈ ਜਾਂਦਾ, ਪਾੜੀ ਜਾਂਦਾ। ਉਹ ਵਿਪਰ ਜਿਹੜਾ ਲਗਾਤਾਰ ਇੱਥੇ ਬਾਈ ਸੌ ਤੇਈ ਸੌ ਸਾਲ ਤੋਂ ਰਾਜ ਕਰ ਰਿਹਾ।
ਡਾਕਟਰ ਅੰਬੇਦਕਰ ਦੀ ਮੂਰਤੀ ਨੂੰ ਤੋੜਨ ਦਾ ਯਤਨ ਹੋਇਆ ਅੰਮ੍ਰਿਤਸਰ ਦੇ ਵਿੱਚ। ਬੀਜੇਪੀ ਦਾ ਵੱਡਾ ਲੀਡਰ ਆ ਵਿਜੇ ਸਾਂਪਲਾ ਦਾ ਬਿਆਨ ਆਉਂਦਾ ਹੈ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੇ ਸ਼੍ਰੋਮਣੀ ਕਮੇਟੀ ਜਵਾਬ ਦੇਵੇ। ਕਾਰਨ ਕੀ ਸੀ ਵੀ ਇਹਨਾਂ ਦੋਨਾਂ ਫਿਰਕਿਆਂ ਚ ਅੱਗ ਲਾਓ। ਆ ਚੰਦ ਭਾਨ ਘਟਨਾ ਵਾਪਰੀ ਆ, ਅਸੀਂ ਰਾਤ ਜਾ ਕੇ ਆਏ ਆ ਉੱਥੇ। ਉੱਥੇ ਇੱਕ ਸਰਪੰਚ ਨੂੰ ਜਿਹੜਾ ਐਸਸੀ ਪਰਿਵਾਰ ਚੋਂ ਸੀ, ਉਹ ਕਾਫੀ ਲੋਕਾਂ ਦੀ ਕੁੱਟਮਾਰ ਹੋਈ ਪੁਲਿਸ ਵੱਲੋਂ, ਝਗੜਾ ਹੋਇਆ ਦੋ ਸਰਪੰਚਾਂ 'ਚ, ਕੋਈ ਪਾਣੀ ਦਾ ਮਸਲਾ ਸੀ ਨਾਲੀ ਦਾ। ਉਹਨੂੰ ਵੀ ਐਸਸੀ ਬਨਾਮ ਜਨਰਲ ਜਾਂ ਐ ਕਹਿ ਲਓ ਐਸਸੀ ਬਨਾਮ ਜੱਟ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਇਹ ਸਮਝਣ ਦੀ ਲੋੜ ਹੈ ਵੀ ਇਹ ਸਾਡੇ ਲਈ ਆਉਣ ਵਾਲਾ ਸਮਾਂ ਬਹੁਤ ਖਤਰਨਾਕ ਆ। ਆਪਾਂ ਸਾਰਾ ਨਗਰ ਆਪਣਾ ਬੈਠੇ ਆ, ਆਪਣੇ ਪਿੰਡ 'ਚ ਕਿੰਨਾ ਕੁ ਵਿਤਕਰਾ ਬਈ, ਕਿੰਨਾ ਕੁ ਵਖਰੇਵਾਂ। ਆਪਾਂ ਹਰ ਬੰਦਾ ਚਾਹੇ ਉਹ ਕਿਸੇ ਵੀ ਜਾਤੀ ਦਾ, ਆਪਾਂ ਸਾਰੇ ਇੱਕ ਦੂਜੇ ਨਾਲ ਖੜਦੇ ਆ ਮੋਢੇ ਨਾਲ ਮੋਢਾ ਜੋੜ ਕੇ। ਇੱਥੇ ਮੈਂਬਰ ਬੈਠੇ ਨੇ ਭੂਸ਼ਣ ਸਿੰਘ ਜੀ, ਦੁੱਲਾ ਸਿੰਘ ਜੀ। ਅੱਠ ਦੇ ਵਿੱਚ ਮੇਰੀ ਮਾਂ ਸਰਪੰਚ ਬਣੀ ਸੀਗੀ ਤੇ ਆਪਣੇ ਵੀ ਦੋ ਥਾਈਂ ਬੰਦਾ ਫੂਕਦੇ ਹੁੰਦੇ ਸੀਗੇ, ਤੁਹਾਨੂੰ ਪਤਾ ਹੋਣਾ, ਇੱਕ ਉਰਲੇ ਪਾਸੇ ਛੱਡ ਜਾ ਸੀਗਾ, ਇੱਕ ਪਰਲੇ ਪਾਸੇ। ਚਲੋ ਪਿੰਡ ਦਾ ਇਕੱਠ ਹੋਇਆ ਤਾਂ ਮੈਂ ਕਿਹਾ ਵੀ ਆਪਾਂ ਇੱਕ ਥਾਂ ਕਰ ਲਈਏ। ਕੋਈ ਵਿਰੋਧ ਹੋਇਆ ਆਪਣੇ ਪਿੰਡ ਚੋਂ? ਕਿਸੇ ਜੱਟ ਜ਼ਿਮੀਂਦਾਰ ਨੇ ਵਿਰੋਧ ਕੀਤਾ ਵੀ ਆਪਾਂ ਬੰਦਾ ਇੱਕ ਥਾਂ ਨਹੀਂ ਫੂਕਣਾ? ਸੋ ਸਮਝਣ ਦੀ ਲੋੜ ਹੈ, ਜਿਹੜੀ ਸੋਚ, ਜਿਹੜੀ ਵਿਚਾਰਧਾਰਾ ਅੱਜ ਕੰਮ ਕਰ ਰਹੀ ਆ, ਜਿਹੜੀ ਸੈਂਟਰ ਦੀ ਸਰਕਾਰ ਆ ਬੀਜੇਪੀ ਦੀ ਹੈ, ਬੀਜੇਪੀ ਦੇ ਮਗਰ ਆਈਡੀਓਲੋਜੀ ਕਿਹਦੀ ਖੜੀ ਹੈ, ਵਿਚਾਰਧਾਰਾ ਕਿਹਦੀ ਖੜੀ ਹੈ, ਸੋਚ ਕਿਹਦੀ ਖੜੀ ਆ? ਆਰਐਸਐਸ ਦੀ। ਤੇ ਆਰਐਸਐਸ ਦਾ ਗੁਰੂ ਕੌਣ ਆ? ਮਨੂ। ਜਿਹੜਾ ਮਨੂ ਬਾਅਦ ਚ ਲਾਇਆ, ਮਨੂ ਸਿਮਰਤੀ ਕਦੇ ਪੜ੍ਹਿਓ ਲੈ ਕੇ। ਨੌਜਵਾਨੋ, ਮੋਬਾਈਲਾਂ ਜੁੜਦੇ ਰਹਿੰਦੇ ਆ, ਇਹ ਚੀਜ਼ਾਂ ਪੜ੍ਹਨ ਦੀ ਲੋੜ ਹੁੰਦੀ ਹੈ। ਵਿੱਦਿਆ ਵਿਚਾਰੀ ਤਾਂ ਪਰਉਪਕਾਰੀ। ਜੇ ਵਿਚਾਰਾਂਗੇ ਨਹੀਂ, ਪੜਾਂਗੇ ਨਹੀਂ, ਸਮਝਾਂਗੇ ਨਹੀਂ ਕਿ ਕਿਵੇਂ ਵਿਪਰ ਸਾਡੇ ਤੇ ਬਾਈ ਸੌ ਤੇਈ ਸੌ ਸਾਲ ਤੋਂ ਰਾਜ ਕਰ ਰਿਹਾ ਸਾਨੂੰ ਜਾਤਾਂ ਪਾਤਾਂ 'ਚ ਵੰਡ ਕੇ। ਕੀ ਕਹਿੰਦੇ ਰਵਿਦਾਸ ਜੀ? ਜਿਉਂ ਤੂੰ ਬ੍ਰਾਹਮਣ ਬ੍ਰਾਹਮਣੀ ਜਾਇਆ ਤਾਂ ਆਣ ਬਾਟ ਕਾਹੇ ਨਹੀਂ ਆਇਆ। ਜਦੋਂ ਸਾਨੂੰ ਇੱਥੇ ਵੰਡ ਕੇ ਵਰਨਾਂ ਦੇ ਵਿੱਚ ਕਿ ਬ੍ਰਾਹਮਣ ਦੇਵਤੇ ਦੇ ਮੁਖ ਚੋਂ ਪੈਦਾ ਹੋਇਆ, ਖੱਤਰੀ ਬਾਹਾਂ ਚੋਂ ਪੈਦਾ ਹੋਇਆ, ਵੈਸ਼ ਬਾਣੀਆਂ ਢਿੱਡ ਚੋਂ ਪੈਦਾ ਹੋਇਆ, ਸ਼ੂਦਰ ਪੈਰਾਂ ਚੋਂ ਪੈਦਾ ਹੋਏ ਨੇ, ਤਾਂ ਉਦੋਂ ਕਿਹਾ ਸੀਗਾ ਭਗਤ ਰਵਿਦਾਸ ਜੀ ਨੇ ਵੀ ਜੇ ਤੂੰ ਬ੍ਰਾਹਮਣ ਬ੍ਰਾਹਮਣੀ ਜਾਇਆ ਫਿਰ ਹੋਰ ਕਿਤੋਂ ਕਿਉਂ ਨਹੀਂ ਜੰਮਿਆ? ਜਿੱਥੋਂ ਤੂੰ ਜੰਮਿਆ ਉੱਥੋਂ ਮੈਂ ਜੰਮਿਆ। ਗਲ 'ਚ ਕੁੱਜਾ ਪਾ ਦਿੰਦੇ ਸੀ, ਕੁੱਜਾ, ਧਰਤੀ ਤੇ ਨਹੀਂ ਥੁੱਕਣਾ, ਮਗਰ ਮੋੜਾ ਬੰਨ੍ਹ ਦਿੰਦੇ ਸੀ ਮੋੜਾ ਲੱਕ ਨਾਲ ਵੀ ਪੈਰ ਦਾ ਨਿਸ਼ਾਨ ਧਰਤੀ ਤੇ ਨਹੀਂ ਪੈਣਾ ਚਾਹੀਦਾ, ਸਾਫ਼ ਕਰਦੇ ਜਾਓ ਧਰਤੀ ਭਿੱਟੀ ਜਾਊ। ਜੇ ਕਿਸੇ ਬੰਦੇ ਦੇ ਅੱਖਾਂ ਦੇ ਵਿੱਚ ਕੋਈ ਵੇਦ ਪੜ੍ਹਦਿਆਂ ਦੇ ਕੋਈ ਸ਼ਬਦ ਪੈ ਜਾਂਦੇ, ਕੰਨਾਂ ਦੇ ਵਿੱਚ ਛੱਕਾ ਢਾਲ ਦਿੰਦੇ। ਜੋ ਕਿ ਬੰਦਾ ਧਰਮ ਸਥਾਨ ਦੇ ਦਰਸ਼ਨ ਕਰ ਲੈਂਦਾ, ਅੱਖਾਂ 'ਚ ਨੀਲਾ ਥੋਥਾ ਪਾ ਦਿੰਦੇ।
ਇੱਥੇ ਹਾਲਾਤ ਕੀ ਸੀ, ਗੁੱਸਾ ਨਾ ਕਰਿਓ, ਇੱਕ ਕਹਾਵਤ ਬਣੀ ਆ ਪੰਜਾਬ ਦੀ ਬਹੁਤ ਮਸ਼ਹੂਰ ਕਿ ਮਜਬੀ ਤੇ ਗੋਹ ਦੁਪਹਿਰੇ ਨਿਕਲਦੇ ਆ। ਕਿੱਥੋਂ ਬਣੀ ਪਤਾ? ਉਹ ਕਹਿੰਦੇ ਜੀ ਬਾਰਾਂ ਵਜੇ ਆਪਣੇ ਘਰੇ ਜਾਓ ਤੇ ਤਿੰਨ ਵਜੇ ਵਾਪਸ ਆ ਜਾਓ। ਕਿਉਂ? ਪਰਛਾਵਾਂ ਕਿੱਥੇ ਹੁੰਦਾ ਬਾਰਾਂ ਤੋਂ ਤਿੰਨ? ਤੁਹਾਡੇ ਪੈਰਾਂ ਤੇ। ਉਦੋਂ ਬਾਅਦ ਪਰਛਾਵਾਂ ਢਲਦਾ, ਤੇ ਉਦੋਂ ਪਹਿਲਾਂ ਵੀ ਪਰਛਾਵਾਂ ਲੰਮਾ ਹੁੰਦਾ ਵੀ ਸਾਡੇ ਤੇ ਜੇ ਪਰਛਾਵਾਂ ਪੈ ਗਿਆ ਅਸੀਂ ਪਿੱਟੇ ਜਾਵਾਂਗੇ। ਫਿਰ ਗੁਰੂ ਨਾਨਕ ਪਾਤਸ਼ਾਹ ਨੇ ਆ ਕੇ ਜਾਤਾਂ ਪਾਤਾਂ ਊਚ ਨੀਚ ਸਭ ਭੇਦ ਭਾਵ ਸਭ ਕਰਮਕਾਂਡ ਸਭ ਢਹਿ ਢੇਰੀ ਕਰਤੇ ਇਹਨਾਂ ਦੇ। ਉਹੀ ਵਿਚਾਰਧਾਰਾ ਅਗਲਿਆਂ ਨੂੰ ਰੜਕਦੀ ਹੈ ਵੀ ਜੇ ਸਾਡੇ ਵਿਪਰ ਨੂੰ ਕੋਈ ਕਾਟ ਕਰਦੀ ਹੈ ਤੇ ਇਹ ਵਿਚਾਰਧਾਰਾ ਉਹਨੇ ਚ ਆਪਾਂ ਨੂੰ ਵੰਡ ਲਿਆ। ਆਪਾਂ ਭਗਤ ਰਵਿਦਾਸ ਜੀ ਦਾ, ਗੁਰੂ ਰਵਿਦਾਸ ਜੀ ਦਾ ਬਖੇੜਾ ਖੜਾ ਕਰ ਲਿਆ। ਕੋਈ ਕਹਿੰਦਾ ਜੀ ਭਗਤ ਕਿਉਂ ਕਹਿੰਦੇ ਆ, ਕੋਈ ਕਹਿੰਦਾ ਗੁਰੂ ਕਹੋ ਜੀ। ਸਾਰੇ ਸਾਡੇ ਗੁਰੂ ਨੇ, ਜਿੰਨਾ ਮਹਾਂਪੁਰਸ਼ਾਂ ਦੀ ਗੁਰਬਾਣੀ ਦਰਜ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਜਦੋਂ ਅਸੀਂ ਉਹਨੂੰ ਗੁਰੂ ਮੰਨਦੇ ਆ ਤੇ ਫਿਰ ਬਾਕੀ ਗੁਰੂ ਕਿਉਂ ਨਾ ਹੋਏ? ਇਸ ਕਰਕੇ ਗੱਲ ਸਾਨੂੰ ਸਮਝਣ ਦੀ ਲੋੜ ਹੈ। ਜਿਹੜੇ ਬੰਦੇ ਅੱਜ ਇਹ ਬਖੇੜਾ ਖੜਾ ਕਰ ਰਹੇ ਆ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਜਗਤ ਗੁਰੂ ਗੁਰੂ ਰਵਿਦਾਸ ਜੀ ਨੂੰ ਜੇ ਆਪਾਂ ਇੱਕ ਵਲਗਣ ਦੇ ਵਿੱਚ ਕੈਦ ਕਰ ਲਿਆ, ਇੱਕ ਦਾਇਰੇ 'ਚ ਆਪਾਂ ਸੀਮਿਤ ਕਰ ਲਿਆ ਵੀ ਨਹੀਂ ਇਹ ਸਾਡਾ ਗੁਰੂ ਹੈ ਜੀ, ਉਹ ਜਗਤ ਗੁਰੂ ਨੇ, ਅਸੀਂ ਉਹਨੇ ਘੇਰੇ 'ਚ ਕੈਦ ਕਰਨਾ ਚਾਹੁੰਦੇ ਹਾਂ। ਇਹਦੇ ਪਿੱਛੇ ਕੌਣ ਆ? ਸਮਝਣ ਦੀ ਲੋੜ ਹੈ। ਸਾਰੇ ਦੱਬੇ ਕੁਚਲੇ ਲਤਾੜੇ ਹੋਏ ਲੋਕਾਂ ਨੂੰ ਨਾਲ ਲਾਇਆ, ਗਲ ਨਾਲ ਲਾਇਆ, ਹਿੱਕ ਨਾਲ ਲਾਇਆ, ਬਰਾਬਰ ਦਾ ਮਾਣ ਸਤਿਕਾਰ ਦਿੱਤਾ ਤਾਂ ਸਾਡੇ ਗੁਰੂਆਂ ਨੇ ਦਿੱਤਾ। ਉਹ ਮਾਣ ਸਤਿਕਾਰ ਗੁਰੂ ਗ੍ਰੰਥ ਸਾਹਿਬ ਦੀ ਗੁਰਬਾਣੀ ਦੇ ਵਿੱਚੋਂ ਮਿਲਦਾ। ਅੱਜ ਦੇ ਹਾਲਾਤ ਦੇਖ ਲਓ, ਰਾਸ਼ਟਰਪਤੀ ਸਭ ਤੋਂ ਉੱਚੀ ਪਦਵੀ ਹੈ ਇਸ ਮੁਲਕ ਦੀ। ਕੋਵਿੰਦ ਰਾਸ਼ਟਰਪਤੀ ਰਿਹਾ ਭਾਰਤ ਦਾ। ਅਠਾਰਾਂ ਦੇ ਵਿੱਚ ਮਾਰਚ ਦੇ ਵਿੱਚ ਰਾਜਸਥਾਨ ਦੇ ਕਿਸੇ ਮੰਦਿਰ ਦੇ ਵਿੱਚ ਮੱਥਾ ਟੇਕਣ ਜਾਂਦਾ ਹੈ ਤੇ ਪੌੜੀਆਂ ਤੋਂ ਬਿਠਾ ਕੇ ਮੋੜ ਦਿੱਤਾ ਜਾਂਦਾ ਵੀ ਅੰਦਰ ਨਹੀਂ ਤੂੰ ਆ ਸਕਦਾ। ਕਿਉਂ? ਕਿਉਂਕਿ ਤੂੰ ਸ਼ੂਦਰ ਆ। ਮਾਂਝੀ ਬਿਹਾਰ ਦਾ ਮੁੱਖ ਮੰਤਰੀ ਰਿਹਾ ਅੱਠ ਨੌ ਮਹੀਨੇ, ਕਿਸੇ ਮੰਦਿਰ 'ਚ ਮੱਥਾ ਟੇਕਣ ਚਲੇ ਜਾਂਦਾ, ਦਸ ਵਾਰੀ ਉਸ ਮੰਦਿਰ ਨੂੰ ਦੁੱਧ ਨਾਲ ਧੋਤਾ ਜਾਂਦਾ ਹੈ ਕਿ ਸਾਡਾ ਮੰਦਿਰ ਪਿੱਟਿਆ ਗਿਆ। ਰਾਜਸਥਾਨ ਦੇ ਵਿੱਚ ਇੱਕ ਬੱਚਾ ਸਕੂਲ 'ਚ ਪੜ੍ਹਦਾ, ਕਿਸੇ ਮਾਸਟਰ ਦੇ ਤੌੜੇ ਨੂੰ ਹੱਥ ਲਾ ਦਿੰਦਾ, ਮਾਸਟਰ ਬੱਚੇ ਨੂੰ ਕੁੱਟ ਕੇ ਮਾਰ ਦਿੰਦਾ ਵੀ ਮੇਰਾ ਤੌੜਾ ਪਿੱਟਤਾ ਤੂੰ ਹੱਥ ਲਾ ਤਾ। ਇੱਥੇ ਜਿਹੜੇ ਸਾਡੇ ਦੱਬੇ ਕੁਚਲੇ ਹੋਏ ਲੋਕ ਨੇ ਨਾ, ਯੂਪੀ 'ਚ ਦੇਖੋਗੇ, ਰਾਜਸਥਾਨ 'ਚ ਦੇਖੋਗੇ, ਵਿਆਹ ਵੇਲੇ ਘੋੜੀ ਨਹੀਂ ਚੜ੍ਹਨ ਦਿੰਦੇ, ਘੋੜੀ ਵੀ ਨਹੀਂ ਤੂੰ ਨੀਵਾਂ ਹੈ, ਤੂੰ ਘੋੜੀ ਨਹੀਂ ਚੜ੍ਹ ਸਕਦਾ। ਇਹ ਕਿਹਦੀ ਸੋਚ ਹੈ, ਕਿਹਦੀ ਵਿਚਾਰਧਾਰਾ ਬਈ? ਉਸ ਵਿਪਰ ਦੀ, ਜਿਹਦੇ ਮਗਰ ਅਸੀਂ ਤੁਰੇ ਫਿਰਦੇ ਹਾਂ ਲੱਗੇ ਅੱਜ, ਸਾਨੂੰ ਸਮਝ ਹੀ ਨਹੀਂ ਲੱਗ ਰਹੀ। ਅਸੀਂ ਆਪਣੇ ਆਪ ਨੂੰ ਵੰਡ ਲਿਆ।
ਤਾਂ ਕਹਿਣਾ ਮਾੜਾ ਮੋਟਾ ਪੜ੍ਹਿਆ ਕਰੋ, ਅਸੀਂ ਉੜਦੀਆਂ ਮਗਰ ਲੱਗ ਜਾਂਦੇ ਆ। ਸਮਝਿਆ ਕਰੋ ਅਸਲ ਹਾਲਾਤ ਕੀ ਨੇ ਤੇ ਕੀ ਹੋਣ ਵਾਲੇ ਆ। ਇਹ ਜਿਹੜਾ ਹਾਲਾਤ ਦੂਜੇ ਥਾਵਾਂ ਤੇ ਹੋ ਰਿਹਾ, ਬਾਕੀ ਸੂਬਿਆਂ 'ਚ ਹਾਲਾਤ ਬਣੇ ਹੋਏ ਨੇ, ਕਿਵੇਂ ਲੋਕਾਂ ਨੂੰ ਜਾਤਾਂ ਦੇ ਨਾਂ ਤੇ ਲੜਾਇਆ ਜਾ ਰਿਹਾ, ਧਰਮਾਂ ਫਿਰਕਿਆਂ ਦੇ ਨਾਂ ਤੇ ਲੜਾਇਆ ਜਾ ਰਿਹਾ। ਸਾਨੂੰ ਇਹ ਸਮਝਣ ਦੀ ਲੋੜ ਆ ਕਿ ਪੰਜਾਬ ਦੇ ਵਿੱਚ ਕਦੇ ਇਹੋ ਜਿਹੀ ਗੱਲ ਨਹੀਂ। ਤੇ ਇੱਕੋ ਇੱਕ ਸਾਡੇ ਕੋਲ ਰਾਹ ਸਿੱਖੀ ਆ, ਉਹ ਗੁਰਬਾਣੀ ਆ। ਜੇ ਅਸੀਂ ਗੁਰੂ ਗ੍ਰੰਥ ਸਾਹਿਬ ਨਾਲ ਜੁੜ ਗਏ, ਗੁਰਬਾਣੀ ਨਾਲ ਜੁੜ ਗਏ, ਸਿੱਖੀ ਨਾਲ ਜੁੜ ਗਏ, ਸਾਡੀ ਕੋਈ ਜਾਤ ਨਹੀਂ। ਸਿੱਖ ਦੀ ਕੋਈ ਜਾਤ ਹੈ? ਜਿਹੜਾ ਸਿੱਖ ਹੀ ਬਣ ਗਿਆ ਉਹਦੀ ਕੋਈ ਜਾਤ ਨਹੀਂ। ਪਰ ਅਸੀਂ ਕਿੰਨੀਆਂ ਜਾਤਾਂ 'ਚ ਵੰਡੇ ਹੋਏ? ਸਤਾਹਠ ਸੌ ਤਰਤਾਲੀ ਜਾਤਾਂ 'ਚ। ਸ਼ੂਦਰ ਸਤਾਹਠ ਸੌ ਤਰਤਾਲੀ ਜਾਤਾਂ 'ਚ ਆਪਾਂ ਵੰਡੇ ਹੋਏ ਲੋਕ ਆ। ਆਪਾਂ ਇਕੱਠੇ ਨਹੀਂ ਹੋ ਸਕਦੇ। ਸਾਡੀ ਗਿਣਤੀ ਕਿੰਨੀ ਹੈ? ਪਚਾਸੀ ਪਰਸੈਂਟ। ਇਹਨਾਂ ਦੀ ਕਿੰਨੀ ਹੈ? ਪੰਦਰਾਂ ਪਰਸੈਂਟ। ਪਚਾਸੀਆਂ ਦੇ ਉੱਤੇ ਪੰਦਰਾਂ ਬੰਦੇ ਪਿਛਲੇ ਬਾਈ ਸੌ ਸਾਲ ਤੋਂ ਰਾਜ ਕਰ ਰਹੇ। ਕਿਉਂ? ਕਿਉਂਕਿ ਆਪਾਂ ਨੂੰ ਵੰਡਿਆ ਹੋਇਆ, ਆਪਾਂ ਇਕੱਠੇ ਨਹੀਂ ਹੋ ਸਕਦੇ। ਸੋ ਇੰਨੀਆਂ ਕੁ ਮੇਰੀਆਂ ਬੇਨਤੀਆਂ ਪਿੰਡ ਵਾਲਿਓ, ਸਮਝਿਆ ਕਰੋ ਗੱਲ ਨੂੰ, ਭਾਈਚਾਰਾ ਬਣਾ ਕੇ ਰੱਖੋ, ਏਕਾ ਕਾਇਮ ਰੱਖੋ। ਜਿਹੜਾ ਵੀ ਦੁਸ਼ਮਣ ਕੋਈ ਸੰਧ ਲਾਉਣ ਆਉਂਦਾ, ਪਾੜ ਪਾਉਣ ਦੀ ਕੋਸ਼ਿਸ਼ ਕਰਦਾ ਹੈ, ਉਹਨਾਂ ਤੇ ਆਪਾਂ ਡਟ ਕੇ ਉਹਦਾ ਵਿਰੋਧ ਕਰਨਾ। ਤੇ ਆਹ ਜਿਹੜੀਆਂ ਮੂਰਤੀ ਪੂਜਾ 'ਚ ਆਪਾਂ ਪੈ ਗਏ, ਜਾਂ ਤਾਂ ਫਿਰ ਭਾਈ ਮੂਰਤੀਆਂ ਪੂਜ ਲਓ ਤੇ ਜਾਂ ਆਪਣੇ ਗੁਰੂ ਦੀ ਗੱਲ ਮੰਨ ਲਓ। ਜਾਂ ਤਾਂ ਹਾਰ ਪਾ ਕੇ ਐ ਫੋਟੋਆਂ ਪੂਜੀ ਜਾਓ ਤੇ ਬਣਾ ਲਓ ਮੰਦਰ ਤੇ ਉਹਨਾਂ 'ਚ ਮੂਰਤੀਆਂ ਰੱਖ ਦਿਓ, ਗਲਾਂ 'ਚ ਮਾਲਾ ਪਾ ਦਿਓ, ਤੇ ਜਾਂ ਫਿਰ ਆਪਣੇ ਗੁਰੂ ਦੀ ਮੰਨ ਲਓ। ਜੇ ਗੁਰੂ ਦੀ ਮੰਨੋਗੇ ਕਦੇ ਗਤ ਪ੍ਰਾਪਤ ਹੋ ਜਾਣੀ ਹੈ, ਕਦੇ ਕੋਈ ਹਾਸਲ ਕਰ ਲਓਗੇ। ਜੇ ਆਹ ਚੱਕਰਾਂ 'ਚ ਫਿਰਦੇ ਰਹੇ ਕੱਖ ਨਹੀਂ ਮਿਲਣਾ ਇੱਥੇ। ਸੋ ਸਾਰੇ ਪ੍ਰਬੰਧਕਾਂ ਦਾ ਧੰਨਵਾਦ, ਕਮੇਟੀ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।